ਦਾ ਭ੍ਰਿਸ਼ਟ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਲੋਕਾਂ ਨਾਲ ਧੱਕੇਸ਼ਾਹੀ ਕਰਨ ਵਾਲੀ ਬਿਲਗਾ ਪੁਲਿਸ ਹਾਏ ਹਾਏ, ਹਾਏ ਹਾਏ ਹਾਏ। ਬਿਲਗੇ ਦਾ ਥਾਣੇਦਾਰ ਮਰ ਗਿਆ, ਹਾਏ ਹਾਏ, ਥਾਣੇ ਦਾ ਬੇੜਾ ਬਹਿ ਗਿਆ ਬਿਲਗੇ ਦਾ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਨਸ਼ਾ ਸਮਗਲਰ ਗੁੰਡਾ ਗੱਠਜੋੜ ਮੁਰਦਾਬਾਦ।
ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਆਰਐਮਪੀਆਈ ਵੱਲੋਂ ਲੋਕਾਂ ਦੀਆਂ ਮੰਗਾਂ ਅਤੇ ਮੁਸ਼ਕਲਾਂ ਦੇ ਹੱਲ ਲਈ ਥਾਣੇ ਅੱਗੇ ਧਰਨਾ ਦੇ ਕੇ ਆਗੂਆਂ ਨੇ ਕਿਹਾ ਕਿ ਪੁਲਿਸ ਦਾ ਵਤੀਰਾ ਪੈਸੇ ਇਕੱਠੇ ਕਰਨ ਦਾ ਹੈ। ਇਹ ਪੁਲਿਸ ਨਾ ਤਾਂ ਲੋਕਾਂ ਨੂੰ ਇਨਸਾਫ ਦਿੰਦੀ ਹੈ ਅਤੇ ਨਾ ਹੀ ਸੋਸ਼ਲ ਪੁਲਿਸਿੰਗ ਦਾ ਕੰਮ ਕਰਦੀ ਹੈ, ਸਗੋਂ ਰਿਸ਼ਵਤ ਦਾ ਧਨ ਇਕੱਠਾ ਕਰਨ 'ਚ ਹੀ ਯਕੀਨ ਕਰਦੀ ਹੈ। ਥਾਣਾ ਬਿਲਗਾ ਦੇ ਕਰੀਬ ਅੱਠ ਕਿਸਾਨ ਨੂੰ ਲੈ ਕੇ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਦੇ ਸੂਬਾ ਕਮੇਟੀ ਮੈਂਬਰ ਸੰਤੋਖ ਸਿੰਘ ਬਿਲਗਾ ਦੀ ਅਗਵਾਈ ਹੇਠ ਅੱਜ ਦਿੱਤੇ ਧਰਨੇ ਨੂੰ ਸੰਬੋਧਨ ਕਰਦੇ ਆਰਐਮਪੀਆਈ ਦੇ ਜ਼ਿਲ੍ਹਾ ਸਕੱਤਰ ਜਸਵਿੰਦਰ ਸਿੰਘ ਢੇਸੀ ਨੇ ਕਿਹਾ ਕਿ ਪੁਲਿਸ ਨੇ ਇਸ ਥਾਣੇ ਨੂੰ ਲੁੱਟ ਦਾ ਕੇਂਦਰ ਬਣਾਇਆ ਹੋਇਆ ਹੈ। ਪੂਰੇ ਪੰਜਾਬ ਅੰਦਰ ਲੋਕ ਕਤਲਾਂ, ਫਿਰੌਤੀਆਂ ਕਾਰਨ ਪਰੇਸ਼ਾਨੀ ਦੀ ਹਾਲਤ 'ਚ ਜਿਉ ਰਹੇ ਹਨ। ਮੌਜੂਦਾ ਸਰਕਾਰ ਬਦਲਾਅ ਦੇ ਨਾਂ ਤੇ ਬਣੀ, ਪਰ ਬਦਲਾਅ ਵਾਲੀ ਕੋਈ ਚੀਜ਼ ਨਜ਼ਰ ਨਹੀਂ ਆ ਰਹੀ। ਸੂਬਾ ਕਮੇਟੀ ਮੈਂਬਰ ਪਰਮਜੀਤ ਰੰਧਾਵਾ ਨੇ ਕਿਹਾ ਕਿ ਨਸ਼ਿਆਂ ਕਾਰਨ ਪੰਜਾਬ ਦੀ ਜਵਾਨੀ ਤਬਾਹ ਹੋ ਰਹੀ ਹੈ, ਜਿਸ ਦੀ ਜ਼ਿੰਮੇਵਾਰ ਹਾਕਮ ਧਿਰਾਂ ਹਨ। ਤਹਿਸੀਲ ਸਕੱਤਰ ਡਾਕਟਰ ਸਰਬਜੀਤ ਮੁਠੱਡਾ ਨੇ ਕਿਹਾ ਕਿ ਪੁਲਿਸ ਵੱਲੋਂ ਅਜੋਕੇ ਦੌਰ 'ਚ ਲੋਕਾਂ ਨਾਲ ਕੀਤੇ ਵਰਤਾਓ ਦਾ ਅਗਲੀਆਂ ਪੀੜ੍ਹੀਆਂ ਨੂੰ ਜਵਾਬ ਦੇਣਾ ਪਵੇਗਾ। ਇਸ ਧਰਨੇ ਨੂੰ ਹੋਰਨਾਂ ਤੋਂ ਇਲਾਵਾ ਕੁਲਦੀਪ ਫਿਲੌਰ, ਕੁਲਜਿੰਦਰ ਤਲਵਣ, ਕੁਲਦੀਪ ਵਾਲੀਆ, ਚਰਨਜੀਤ ਥੰਮੂਵਾਲ, ਸਰਬਜੀਤ ਸੰਗੋਵਾਲ, ਮੇਜਰ ਫਿਲੌਰ, ਗੁਰਦੀਪ ਗੋਗੀ, ਮਨਜਿੰਦਰ ਢੇਸੀ, ਦਵਿੰਦਰ ਸਿੰਘ ਸੰਗੋਵਾਲ, ਕੁਲਜੀਤ ਫਿਲੌਰ, ਮੱਖਣ ਸੰਗਰਾਮੀ, ਅਮਰਿੰਦ ਨੰਗਲ, ਬਨਾਰਸੀ ਕੁਲਕਾ, ਮਨਜੀਤ ਸੂਰਜਾ, ਕੁਲਵੰਤ ਖਹਿਰਾ, ਬਲਬੀਰ ਬੀਰੀ, ਸੁਰਜੀਤ ਸਿੰਘ ਬਿਲਗਾ, ਸਤੀਸ਼ ਪੁਆਦਰਾ ਨੇ ਵੀ ਧਰਨੇ ਨੂੰ ਸੰਬੋਧਨ ਕੀਤਾ। ਇਸ ਮਗਰੋਂ ਪੁਲਿਸ ਅਧਿਕਾਰੀਆਂ ਨਾਲ ਆਗੂਆਂ ਨੇ ਗੱਲਬਾਤ ਕੀਤੀ, ਜਿਸ 'ਚ ਡੀਐਸਪੀ ਫਿਲੌਰ ਵੱਲੋਂ ਭੇਜੇ ਗੁਰਾਇਆ ਦੇ ਥਾਣਾ ਮੁਖੀ ਇੰਸਪੈਕਟਰ ਸਿਕੰਦਰ ਸਿੰਘ ਉਚੇਚੇ ਤੌਰ ਤੇ ਹਾਜ਼ਰ ਹੋਏ। ਇਸ ਦੌਰਾਨ ਬਿਹਤਰ ਮਾਹੌਲ 'ਚ ਆਗੂਆਂ ਨੇ ਲੋਕਾਂ ਦੇ ਮਸਲੇ ਪੁਲਿਸ ਕੋਲ ਰੱਖੇ, ਜਿਸ ਮਗਰੋਂ ਧਰਨਾਕਾਰੀਆਂ ਨੂੰ ਇੰਸਪੈਕਟਰ ਸਿਕੰਦਰ ਸਿੰਘ ਨੇ ਯਕੀਨ ਦਿਵਾਇਆ ਕਿ ਲੋਕਾਂ ਨੂੰ ਹਰ ਹਾਲਤ ਇਨਸਾਫ ਦਿੱਤਾ ਜਾਵੇਗਾ। ਯਕੀਨ ਦਿਵਾਉਣ ਤੇ ਧਰਨਾ
ਹਾਂਜੀ, ਕਾਮਰੇਡ ਸੰਤੋਖ ਸਿੰਘ ਜੀ, ਅੱਜ ਜਿਹੜਾ ਤੁਸੀਂ ਬਿਲਗਾ ਥਾਣੇ ਅੱਗੇ ਧਰਨਾ ਲਗਾਇਆ, ਇਹ ਕੀ ਲੋੜ ਪਈ, ਇਹ ਇਹਦੇ ਸੰਬੰਧ ਵਿੱਚ ਕੀ ਨਿਪਟਾਰਾ ਹੋਇਆ?
ਇਹਦੇ ਵਿੱਚ ਧਰਨਾ ਇਦਾਂ ਸੀਗਾ ਜੀ ਬਈ ਸਭ ਤੋਂ ਪਹਿਲਾਂ ਮੈਂ ਕਾਮਰੇਡ ਸੰਤੋਖ ਸਿੰਘ ਬਿਲਗਾ, ਮੈਂਬਰ ਸੂਬਾ ਕਮੇਟੀ, ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ। ਅਸੀਂ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਬਿਲਗੇ ਪੁਲਿਸ ਦੀਆਂ ਬੇਈਮਾਨੀਆਂ, ਭ੍ਰਿਸ਼ਟਾਚਾਰ, ਕਰਪਸ਼ਨ, ਧੱਕੇਸ਼ਾਹੀ, ਉਹਦੇ ਖਿਲਾਫ ਪਹਿਲਾਂ ਐਸ ਐਚ ਓ ਸਾਹਿਬ ਬਿਲਗਾ ਦੇ ਵੀ ਧਿਆਨ ਵਿੱਚ ਗੱਲਾਂ ਲਿਆਂਦੀਆਂ, ਪਰ ਸਾਡੀਆਂ ਗੱਲਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਅਸੀਂ ਪਿਛਲੇ ਦਿਨਾਂ ਦੇ ਵਿੱਚ ਐਲਾਨ ਕੀਤਾ ਸੀ ਕਿ ਜੇ ਪੁਲਿਸ ਨੇ ਆਪਣੇ ਆਪ ਨੂੰ ਮੋੜ ਨਾ ਕੱਟਿਆ ਤਾਂ ਅਸੀਂ ਬਿਲਗੇ ਜਿਹੜਾ ਥਾਣੇ ਮੂਹਰੇ ਤੀਹ ਮਈ ਨੂੰ, ਜੂਨ ਨੂੰ ਉਹ ਧਰਨਾ ਲਾਵਾਂਗੇ। ਅੱਜ ਅਸੀਂ ਬਿਲਗਾ ਦੇ ਨਗਰ ਪੰਚਾਇਤ ਦੇ ਦਫ਼ਤਰ ਦੇ ਸਾਹਮਣੇ ਇਕੱਠੇ ਹੋ ਕੇ ਪਿੰਡ ਦੇ ਵਿੱਚ ਮਾਰਚ ਕਰਕੇ ਇੱਥੇ ਧਰਨਾ ਦਿੱਤਾ। ਧਰਨੇ ਦਾ ਮੇਨ ਕਾਰਨ ਇਹ ਆ ਵੀ ਛੋਟ ਛੋਟੀਆਂ ਗੱਲਾਂ ਆਮ ਲੋਕਾਂ ਦੀਆਂ ਉਹ ਮਸਲੇ ਹੱਲ ਨਹੀਂ ਹੋ ਰਹੇ, ਤੇ ਇੱਥੇ ਜਿਹੜੇ ਦੋ ਏਐਸਆਈ ਆ, ਵਿਜੇ ਕੁਮਾਰ ਤੇ ਦੂਸਰਾ ਚਰਨਜੀਤ ਸਿੰਘ, ਇਹ ਸ਼ਰੇਆਮ ਭ੍ਰਿਸ਼ਟਾਚਾਰ ਦੀਆਂ ਧੜੀਆਂ ਤੋਲੀਆਂ ਆ। ਇੱਥੇ ਸਾਡੇ ਧਰਨੇ ਦੇ ਵਿੱਚ ਕੋਈ ਕਹਿ ਕੋਈ ਬੀਬੀ ਕਹਿੰਦੀ ਆ ਮੇਰੇ ਤੋਂ ਪੰਜ ਹਜ਼ਾਰ ਲੈ ਆਇਆ, ਕੋਈ ਕਹਿੰਦੀ ਮੇਰੇ ਤੋਂ ਤਿੰਨ ਹਜ਼ਾਰ ਲੈ ਆਇਆ, ਕੋਈ ਕਹਿੰਦੀ ਮੇਰੇ ਤੋਂ ਮੇਰਾ ਮੋਬਾਈਲ ਰੱਖ ਲਿਆ। ਵਿਜੇ ਕੁਮਾਰ ਇਦਾਂ ਦਾ ਸਾਥੀ ਵੀ ਜਿਹਨੇ ਪਿਛਲੇ ਦਿਨਾਂ ਦੇ ਵਿੱਚ ਐਕਸੀਡੈਂਟ ਹੋ ਗਿਆ, ਦੋਹਾਂ ਤਰ੍ਹਾਂ ਦਾ ਫੈਸਲਾ ਹੋ ਗਿਆ, ਟਰੈਕਟਰ ਟਰਾਲੀ ਛੱਡਣ ਲਈ ਇੱਕ ਲੱਖ ਰੁਪਈਆ ਮੰਗਿਆ ਗਿਆ। ਚਰਨਜੀਤ ਕਿਸੇ ਤੋਂ ਅਠਾਈ ਹਜ਼ਾਰ ਲੈ ਲਿਆ, ਕਿਸੇ ਤੋਂ ਤੀਹ ਹਜ਼ਾਰ ਲੈ ਲਿਆ, ਕਿਸੇ ਤੋਂ ਪੰਦਰਾਂ ਹਜ਼ਾਰ ਲੈ ਲਿਆ, ਜਾਣੀ ਇਹ ਹਾਲਤਾਂ ਬਣੀਆਂ ਆ। ਅਸੀਂ ਇਸ ਭ੍ਰਿਸ਼ਟਾਚਾਰ ਦੇ ਖਿਲਾਫ ਲੋਕਾਂ ਦੇ ਜਿਹੜੇ ਮਸਲੇ ਸੀ ਉਹਦਾ ਅੱਜ ਧਰਨਾ ਦਿੱਤਾ ਵੱਡੀ ਵੱਡੀ ਪੱਧਰ ਤੇ। ਉਪਰੰਤ ਇੰਸਪੈਕਟਰ ਸਿਕੰਦਰ ਸਿੰਘ, ਜਿਹਦੀ ਡੀਐਸਪੀ ਸਾਹਿਬ ਫਿਲੌਰ ਨੇ ਡਿਊਟੀ ਲਾਈ ਆ, ਉਹਨੇ ਆਣ ਕੇ ਸਾਡੀ ਗੱਲ ਸੁਣੀ ਆ ਤੇ ਜਿਹੜੇ ਕੁਛ ਮਸਲੇ ਆ ਜਿਹੜੇ ਜਲਦੀ ਹੱਲ ਹੋਣ ਵਾਲੇ ਆ, ਉਹ ਨਹੀਂ ਸਾਨੂੰ ਭਰੋਸਾ ਦਿੱਤਾ। ਅਸੀਂ ਮੀਟਿੰਗ ਦਾ ਡੈਪੂਟੇਸ਼ਨ ਗਏ ਸੀ ਅੰਦਰ, ਉਹਨੇ ਭਰੋਸਾ ਦਿੱਤਾ ਵੀ ਅਸੀਂ ਕੁਛ ਮਸਲੇ ਜਿਹੜੇ ਆ ਉਹ ਤੁਹਾਡੇ ਇਹਨਾਂ ਦਿਨਾਂ 'ਚ ਹੱਲ ਕਰ ਦੇਣਗੇ। ਦੋ ਤਿੰਨ ਮਸਲੇ ਤਾਂ ਅੱਜ ਨਹੀਂ ਮੌਕੇ ਤੇ ਜਿਹੜੇ ਬਿਆਨ ਲੈ ਕੇ ਜੋ ਵੀ ਉਹਦੀ ਕਾਰਵਾਈ ਕਰਨੀ ਸੀ ਕਰਕੇ ਸ਼ੁਰੂ ਕਰ ਦਿੱਤੀ ਆ, ਔਰ ਸਾਨੂੰ ਬਾਕੀ ਵੀ ਇਹ ਭਰੋਸਾ ਦਿੱਤਾ ਵੀ ਦੋ ਜਾਂ ਤਿੰਨ ਦਿਨ ਦੇ ਵਿੱਚ ਜਿਹੜੇ ਬਾਕੀ ਵੀ ਅਸੀਂ ਮਸਲੇ ਤੁਹਾਡੇ ਹੱਲ ਕਰ ਦਿੰਦੇ ਆ। ਆ ਜਿਹੜੀਆਂ ਇੱਥੇ ਧਰਨੇ 'ਚ ਆਈਆਂ ਬੀਬੀਆਂ, ਮਜ਼ਦੂਰ ਬੀਬੀਆਂ, ਉਹਨੇ ਐਨ ਰੋ ਰੋ ਕੇ ਆਪਣੀਆਂ ਕਹਾਣੀਆਂ ਦੱਸੀਆਂ ਵੀ ਸਾਡੇ ਨਾਲ ਪੁਲਿਸ ਥੱਲੇ ਆਹ ਕਰਦੀ ਆ। ਐਸਐਚਓ ਸਾਹਿਬ ਨੇ ਇਹ ਭਰੋਸਾ ਦਵਾਇਆ। ਅਸੀਂ ਤਾਂ ਪਹਿਲਾਂ ਮੰਗ ਕਰਦੇ ਸੀ ਵੀ ਇਹਨਾਂ ਨੂੰ ਇੱਥੋਂ ਬਦਲਿਆ ਜਾਵੇ, ਪਰ ਅਸੀਂ ਇਹ ਕਹਿੰਦੇ ਹੁੰਦੇ ਆ ਵੀ ਜਿਹੜੇ ਜੋ ਇੱਥੇ ਇਹ ਕੰਜਰਖਾਨਾ ਕਰਦੇ ਨੇ ਦੂਜਿਆਂ ਥਾਣਿਆਂ 'ਚ ਵੀ ਇਹ ਕਰਨਾ। ਪਰ ਹੁਣ ਅਸੀਂ ਅੱਜ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦੇ ਆ ਵੀ ਇਹ ਜਿਹੜਾ ਚਾਹੇ ਹੋਰ ਵੀ ਕੋਈ ਪੁਲਿਸ ਅਧਿਕਾਰੀ ਆ, ਇਹ ਖਾਸ ਤੌਰ ਤੇ ਵਿਜੇ ਤੇ ਚਰਨਜੀਤ ਨੂੰ ਹੁਣ ਬੇ ਕਿਸੇ ਕੋਲੋਂ ਪੈਸਾ ਫੜਨਾ ਸੋਚ ਸਮਝ ਕੇ ਫੜੇ। ਅੱਜ ਇਹ ਇੰਸਪੈਕਟਰ ਸਿਕੰਦਰ ਸਿੰਘ ਦੀ ਭਰੋਸਾ ਦੇਣ ਤੋਂ ਬਾਅਦ ਅਸੀਂ ਇਹ ਧਰਨਾ ਖਤਮ ਕੀਤਾ ਜੀ।
ਕੀ ਉਮੀਦ ਹੈ ਤੁਹਾਨੂੰ, ਜਿਹੜਾ ਵਾਅਦਾ ਕੀਤਾ ਤੁਹਾਡੇ ਨਾਲ ਉਹ ਉਹ ਇਹ ਨਿਭਾਊਗੀ ਪੁਲਿਸ ਬਿਲਗਾ?
ਦੇਖੋ, ਡੀਐਸਪੀ ਸਾਹਿਬ ਦਾ ਸਾਨੂੰ ਟੈਲੀਫੋਨ ਆਇਆ ਸੀ, ਮੈਂ ਉਹਨਾਂ ਨੂੰ ਪਹਿਲਾਂ ਹੀ ਗੱਲ ਕੀਤੀ ਸੀ ਵੀ ਅਸੀਂ ਗੋਲੀਆਂ ਲੈ ਕੇ ਨਹੀਂ ਜਾਣਾ, ਅਸੀਂ ਇਹਦਾ ਕੋਈ ਰਿਜ਼ਲਟ ਕੱਢਣਾ। ਡੀਐਸਪੀ ਸਾਹਿਬ ਨੇ ਸਾਨੂੰ ਫੋਨ ਤੇ ਵੀ ਭਰੋਸਾ ਦਿੱਤਾ, ਕਹਿੰਦੇ ਮੈਂ ਨਵੇਂ ਸ਼ਹਿਰ ਗਿਆ ਆ ਵੀ ਜਿਹੜਾ ਤੁਹਾਡੇ ਨਾਲ ਕੋਈ ਵੀ ਅਧਿਕਾਰੀ ਕਰੂਗਾ ਸਾਂਝ ਪਾਊ, ਉਹ ਤੁਹਾਡਾ ਕੱਲਾ ਕੱਲਾ ਮਸਲਾ ਹੱਲ ਹੋਊ। ਸਾਨੂੰ ਭਰੋਸਾ ਹੈਗਾ, ਪਰ ਨਾਲ ਅਸੀਂ ਫੇਰ ਵੀ ਇਹ ਭਰੋਸਾ ਹੋਣ ਦੇ ਬਾਵਜੂਦ ਵੀ ਅਸੀਂ ਲੋਕਾਂ ਨੂੰ ਸੱਦਾ ਵੀ ਕੱਲ ਨੂੰ। ਇੱਕ ਜਿਹੜਾ ਲੜਾਈ ਵਾਲਾ ਮਸਲਾ ਸੀ ਉਹ ਅੰਦਰ ਬਿਆਨ ਲਿਖਾਉਣ ਲੱਗੇ ਆ, ਉਹ ਪੈਰਲਲ ਬਣਦੀ ਕਾਰਵਾਈ ਜਿਹੜੀ ਦੂਜੀ ਧਿਰ ਤੇ ਉਹਨੇ ਬਿਆਨ ਲਾ ਕੇ ਦੂਜਿਆਂ ਦੀ ਪੈਰਲਲ ਕਾਰਵਾਈ ਹੋ ਜੂ। ਜਿਹੜਾ ਜ਼ਮੀਨ ਵਾਲਾ ਕੇਸ ਆ ਤੇ ਜਿਹੜਾ ਜਾਤੀ ਸੂਚਕ ਸ਼ਬਦ ਵਰਤੇ ਆ, ਉਹਦਾ ਦੋਹਾਂ ਪਾਰਟੀਆਂ ਨੂੰ ਸਵੇਰ ਦਾ ਦਸ ਵਜੇ ਐਸਐਚਓ ਸਾਹਿਬ ਨੇ ਟਾਈਮ ਦੇ ਦਿੱਤਾ, ਖੁਦ ਡੀਲ ਕਰਨਗੇ ਇਹਨੂੰ। ਤੀਜੀ ਗੱਲ, ਜਿਨ੍ਹਾਂ ਥਾਣੇਦਾਰਾਂ ਨੇ ਜੇਤੋਂ ਜੇਤੋਂ ਵੀ ਪੈਸੇ ਲਏ ਆ, ਬੂਟਾ ਸਿੰਘ ਤੋਂ ਅਠਾਈ ਹਜ਼ਾਰ ਰੁਪਈਆ, ਪੱਚੀ ਹਜ਼ਾਰ ਰੁਪਈਆ ਲਿਆ ਔਜਲਿਆਂ ਤੋਂ, ਜਾਂ ਹੋਰ ਵੀ ਜਿਹਦੇ ਪੈਸੇ ਦਾ ਰੌਲਾ, ਉਹ ਪੈਸੇ ਥਾਣੇਦਾਰਾਂ ਤੋਂ ਵਾਪਸ ਕਰਾਏ ਜਾਣਗੇ, ਇਹ ਫੈਸਲਾ ਹੋ ਗਿਆ। ਥੰਮੂਵਾਲ ਜੀ ਦਾ ਕੇਸ ਆ, ਉਹ ਐਸਐਚਓ ਸਾਹਿਬ ਖੁਦ ਡੀਲ ਕਰਨਗੇ। ਇੱਕ ਤਲਵਣ ਵਾਲਾ ਕੇਸ ਆ ਜਿਹਦੀ ਇਹ ਤਲਜਿੰਦਰ ਸਿੰਘ ਨੇ ਪੁੱਟ ਕੀਤਾ ਸੀ, ਉਹ ਐਸਐਚਓ ਸਾਹਿਬ ਨੇ ਟਾਈਮ ਦੇ ਦਿੱਤਾ ਪਰਸੋਂ ਦਾ। ਉਹ ਪਰਸੋਂ ਨੂੰ ਦੋਏ ਪਾਰਟੀਆਂ ਸੱਦ ਕੇ ਰਾਜੀਨਾਮਾ ਹੁੰਦਾ ਉਹ ਰਾਜੀਨਾਮਾ ਹੋ ਜੂ, ਨਹੀਂ ਬਣਦੀ ਕਾਰਵਾਈ ਹੋ ਜੂ। ਤੇ ਸਾਡੇ ਸਾਰੇ ਸਾਥੀਆਂ ਦਾ ਇਹ ਵਿਚਾਰ ਆ, ਅਸੀਂ ਤਾਂ ਇਹ ਕਹਿੰਦੇ ਸੀ ਵੀ ਇਹ ਜਿਹੜੀ ਹੰਸਾਂ ਦੀ ਜੋੜੀ ਚਰਨਜੀਤ ਤੇ ਵਿਜੇ ਜੀ, ਵੀ ਇੱਥੋਂ ਇਹਨਾਂ ਨੂੰ ਚੱਲਦਾ ਕਰੋ। ਪਰ ਸਾਡੇ ਅੱਜ ਦੇ ਮੁਜ਼ਾਹਰੇ ਦੇ ਵਿੱਚ ਗਰਾਇਆ ਥਾਣੇ ਵਾਲੇ ਵੀ ਆਏ ਹੋਏ ਆ ਸਾਥੀ ਜਸਵਿੰਦਰ ਢੇਸੀ ਹੁਣੀ, ਇਹ ਕਹਿੰਦੇ ਭਰਾਵਾ ਸਾਨੂੰ ਬਖਸ਼ੋ, ਸਾਡੇ ਵੱਲ ਨਾ ਕੱਢੋ। ਫਿਲੌਰ ਵਾਲੇ ਕਹਿੰਦੇ ਸਾਨੂੰ ਬਖਸ਼ੋ, ਸਾਡੇ ਵੱਲ ਨਾ ਕੱਢੋ। ਹੁਣ ਫੈਸਲਾ ਇਹ ਹੋਇਆ ਵੀ ਅਸੀਂ ਇਹਨਾਂ ਨੂੰ ਇੱਥੇ ਹੀ, ਜਿੱਦਾਂ ਢੇਸੀ ਨੇ ਪਹਿਲਾਂ ਕੀਤਾ ਸੀ, ਵੀ ਇੱਥੇ ਹੀ ਐਨ ਪੂਰੇ ਬੰਦੇ ਬਣਾ ਕੇ ਰੱਖਾਂਗੇ। ਹੁਣ ਇਹ ਪੈਸਾ ਲੈਣ ਤੋਂ ਪਹਿਲਾਂ ਕਿਸ ਤੋਂ ਲੱਖ ਵਾਰੀ ਸੋਚਣਗੇ। ਬੇਨਤੀ ਅਸੀਂ ਥਾਣਾ ਗੁਰਾਇਆ ਤੋਂ ਇੰਸਪੈਕਟਰ ਸਾਹਿਬ ਆਏ ਆ, ਅਸੀਂ ਬੇਨਤੀ ਇਹਨਾਂ ਨੂੰ ਇਹ ਕੀਤੀ ਵੀ ਸਾਡੇ ਨਾਲ ਵਾਅਦੇ ਉਹ ਕਰਿਓ ਜਿਹੜੇ ਤੁਸੀਂ ਪੂਰੇ ਕਰਨੇ ਆ। ਸਾਡੇ ਨਾਲ ਜੋ ਗੱਲਬਾਤ ਹੋਈ ਆ, ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ, ਉਹ ਤੁਹਾਨੂੰ ਬਿਲਗੇ ਵਾਲੇ ਇੰਸਪੈਕਟਰ ਹੋਣ ਜਾਂ ਗੁਰਾਇਆ ਵਾਲੇ ਫੈਸਲਾ ਕਰ ਲੈਣ ਵੀ ਤੁਹਾਨੂੰ ਭਰੋਸਾ ਦਿਵਾਉਣ ਵੀ ਜੇ ਇਹ ਮਸਲੇ, ਇੱਕ ਦਾ ਤਾਂ ਕੁਇਕ ਐਕਸ਼ਨ ਹੋ ਗਿਆ ਹੁਣੇ, ਪੈਸਿਆਂ ਦਾ ਫੈਸਲਾ ਹੋ ਗਿਆ ਬਈ ਕਿੰਨੇ। ਤੀਜਾ ਇੱਕ ਇਹ ਆ ਬਈ ਇੱਥੇ ਕਈ ਔਰਤਾਂ ਪਿੱਟ ਰਹੀਆਂ ਵੀ ਸਾਡੇ ਬੱਚਿਆਂ ਤੇ ਨਜਾਇਜ਼ ਜਿਹੜੇ ਆ ਉਹ ਪਰਚੇ ਹੋਏ ਆ। ਉਹ ਵੀ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਆ ਵੀ ਜਿਨ੍ਹਾਂ ਦੇ ਪਰਚੇ ਹੋਏ ਆ ਤੁਸੀਂ ਇਨਕੁਆਇਰੀ ਕਰਕੇ ਜੇ ਕਿਸੇ ਤੇ ਤੁਹਾਨੂੰ ਲੱਗਦਾ ਵੀ ਨਜਾਇਜ਼ ਹੋਇਆ ਤਾਂ ਉਹਨੂੰ ਕੱਢਣ ਦੀ ਕੋਸ਼ਿਸ਼ ਕਰੋ। ਇਹਨਾਂ ਨੇ ਸਾਨੂੰ ਇਹ ਭਰੋਸਾ ਦਵਾਇਆ ਵੀ ਅਸੀਂ ਤੁਹਾਡੇ ਸਾਰੇ ਜਿਹੜੇ ਆ ਇਹ ਗੱਲਾਂ ਇੱਥੇ ਅਸੀਂ ਮੰਨਦੇ ਆ। ਤੇ ਮੈਂ ਬੇਨਤੀ ਕਰਦਾ ਕਿ ਹੁਣ ਫੈਸਲਾ ਕਰ ਲੈਣ, ਇੱਕੋ ਹੀ ਰੈਂਕ ਦੇ ਆ ਦੋਏ ਅਧਿਕਾਰੀ, ਸਾਨੂੰ ਭਰੋਸਾ ਕਿਹਨਾਂ ਨੂੰ ਦੇਣਾ। ਇੰਸਪੈਕਟਰ ਸਿਕੰਦਰ ਸਿੰਘ ਜੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਦੇ।
ਬੜੀ ਗਰਮੀ ਦੇ ਵਿੱਚ ਤੁਸੀਂ ਬੈਠੇ ਹੋ। ਕੋਈ ਜਦੋਂ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਤਾਂ ਹੀ ਅਹ, ਇੰਨਾ ਇਕੱਠ ਹੁੰਦਾ ਜਾਂ ਕੋਈ ਆਪਣੀ ਪ੍ਰੋਬਲਮ ਦੱਸਣ ਵਾਸਤੇ ਆਉਂਦਾ ਹੈ। ਜਿੰਨੇ ਵੀ ਅੱਜ ਸਤਿਕਾਰਯੋਗ ਕਾਮਰੇਡ ਸਾਹਿਬ ਨਾਲ ਆਏ ਸੀਗੇ ਆਪਣੇ ਬੰਦੇ, ਉਹ ਸਾਰਿਆਂ ਨੇ ਆਪਣੇ ਦੁੱਖ ਜ਼ਾਹਰ ਕੀਤੇ ਨੇ। ਉਹ ਸਾਰੇ ਅ, ਬਰੀਕੀ ਨਾਲ ਜਿਹੜੇ ਹੈਗੇ ਇੰਸਪੈਕਟਰ ਸਾਹਿਬ ਦੇਖਣਗੇ, ਜੋ ਵੀ ਸੱਚ ਹੈਗਾ ਇਨਕੁਆਇਰੀ ਕਰਕੇ। ਇੱਕ ਤਾਂ ਹੁਣੇ ਉਹ ਪਰਚਾ ਆਪਣੇ ਕਾਰਵਾਈ ਕਰਨ ਲੱਗੇ ਨੇ, ਜੋ ਬਿਆਨ ਲਿਖ ਰਹੇ ਨੇ ਉਹਦੇ ਮੁਤਾਬਕ ਜੋ ਸੱਚਾਈ ਉਹ ਇਮੀਡੀਏਟ ਕਾਰਵਾਈ ਕਰਨਗੇ। ਦੂਜੇ ਜਿਹੜੇ ਮਸਲੇ ਹੈਗੇ ਨੇ ਉਹ ਵੀ ਸਾਰੇ ਵੈਰੀਫਾਈ ਕਰਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਆ, ਜੋ ਵੀ ਸੱਚ ਹੈਗਾ ਉਹ ਉਹ ਕਰ ਦੇਣਗੇ। ਤੇ ਬਾਕੀ ਅੱਗੇ ਤੋਂ ਵੀ ਦੇਖੋ, ਜਿਹੜਾ ਹੁਣ ਨਸ਼ੇ ਦਾ ਦੌਰ ਚੱਲ ਰਿਹਾ, ਇਹਦੇ ਵਿੱਚ ਬੰਦੇ ਉਹੋ ਹੀ ਫੜੇ ਜਾਂਦੇ ਨੇ ਕਿ ਜਿਹੜੇ ਮਾੜਾ ਮੋਟਾ ਕੋਈ ਕੰਮ ਕਰਦੇ ਨੇ। ਫਿਰ ਵੀ ਜਿਹੜਾ ਕੋਈ ਤਾਂ ਜਾਸਤੀ ਹੋਈ ਹੈ ਨਾ, ਉਹਦੇ ਬਾਰੇ ਵੀ ਵੈਰੀਫਾਈ ਕਰ ਲੈਣਗੇ ਇੰਸਪੈਕਟਰ ਸਾਹਿਬ। ਜੋ ਸੱਚਾਈ ਹੈਗੀ ਉਹ ਹੀ ਹੋਏਗੀ। ਠੀਕ ਹੈ ਜੀ। ਬਾਕੀ ਜਿਹਦੀ ਕੋਈ ਜਾਮਾ ਤਲਾਸ਼ੀ ਵਗੈਰਾ ਪਈ ਹੈ ਨਾ, ਉਹ ਇੰਸਪੈਕਟਰ ਸਾਹਿਬ ਨੂੰ ਮਿਲਣ। ਕਈ ਵਾਰੀ ਇਹਨਾਂ ਦੇ ਨੌਲੇਜ ਨਹੀਂ ਹੁੰਦਾ ਗੱਲਾਂ। ਹੁਣ ਐਸਐਚਓ ਜਿਹੜਾ ਹੈਗਾ ਨਾ, ਕਈ ਕੋਰਸ ਤੇ ਵੀ ਗਏ ਸੀਗੇ, ਛੁੱਟੀ ਵੀ ਪੰਜ ਛੇ ਦਿਨ ਦੀ ਗਏ ਸੀਗੇ। ਉਹਦੇ ਦੌਰਾਨ ਇਹਨਾਂ ਦੇ ਕਈ ਗੱਲਾਂ ਨਹੀਂ ਨੌਲੇਜ ਦੇ ਵਿੱਚ ਆਈਆਂ ਹੈਗੀਆਂ। ਉਹ ਜਿਹੜੀਆਂ ਦੱਸਤੀਆਂ ਨੇ ਉਹ ਅੱਜ ਇਹ ਕਲੀਅਰ ਕਰ ਲੈਣਗੇ। ਜੇ ਕਿਸੇ ਦੀ ਕੋਈ ਜਾਮਾ ਤਲਾਸ਼ੀ ਆ ਜਾਂ ਕੋਈ ਮੋਬਾਈਲ ਵਗੈਰਾ, ਉਹ ਦੇ ਦੇਣਗੇ ਅੱਜ, ਜਿਹਦੇ ਕੋਲ ਪਿਆ ਹੈਗਾ ਦਵਾ ਦੇਣਗੇ। ਠੀਕ ਹੈ।